ਤੇ ਬਾਦਲ ਸਾਹਿਬ ਕਹਿੰਦੇ, ਕਲਾਕਾਰ ਸਿਆਸਤ 'ਚ ਕੀ ਕੰਮ? ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਯਾਦ ਕਰਾਉਣੀ ਚਾਹੁੰਦਾ ਉਹਨਾਂ ਨੂੰ। ਅੱਜ ਤੋਂ 10-12 ਸਾਲ ਪਹਿਲਾਂ ਸੰਸਦ ਦੇ ਵਿੱਚ ਨਾ ਚੰਨੀ ਸਾਹਿਬ ਨੇ ਇੱਕ ਗੱਲ ਕਹੀ ਸੀ ਖੜੇ ਹੋ ਕੇ। ਉਹ ਕਹਿੰਦੇ, ਕੈਪਟਨ ਸਰਕਾਰ ਨੇ ਕੀ ਕੀ ਕੰਮ ਕਰਵਾਏ? ਚੰਨੀ ਸਾਹਿਬ ਨੇ ਉਹਨਾਂ ਦਾ ਜਵਾਬ ਦਿੱਤਾ ਤੇ ਸਾਰੀ ਪਾਰਟੀ ਨੇ, ਉਹਨਾਂ ਦੇ ਸਾਰੇ ਬੰਦਿਆਂ ਨੇ, ਈਵਨ ਮੁੱਖ ਮੰਤਰੀ ਸਾਹਿਬ ਬਾਦਲ ਸਾਹਿਬ, ਮੈਂ ਸਾਹਿਬ ਕਹਿ ਕੇ ਗੱਲ ਕਰਦਾ ਕਿਉਂਕਿ ਵੱਡੇ ਨੇ ਮੈਥੋਂ, ਮੈਂ ਅਪਸ਼ਬਦ ਨਹੀਂ ਬੋਲਣਾ ਚਾਹੁੰਦਾ ਕਿਸੇ ਬਾਰੇ। ਉਹਨਾਂ ਨੇ ਕੀ ਕੀਤਾ? ਚੰਨੀ ਸਾਹਿਬ ਦਾ ਮਜ਼ਾਕ ਉਡਾਇਆ, ਹੱਸੇ, ਉਹ ਵੀਡੀਓ ਬਹੁਤ ਵਾਇਰਲ ਹੋਈ। ਤੇ ਉਦੋਂ 5 ਸਾਲ ਬਾਅਦ ਕੀ ਹੋਇਆ? ਉਹੀ ਚੰਨੀ ਸਾਹਿਬ, ਉਹੀ ਜਿਨ੍ਹਾਂ ਦਾ ਮਜ਼ਾਕ ਉਡਾਉਂਦੇ ਸੀ, ਮੁੱਖ ਮੰਤਰੀ ਬਣ ਕੇ ਟੱਕਰੇ ਉਹਨਾਂ ਨੂੰ। ਸੋ ਇਹ ਬਹੁਤ ਬੜੀ ਐਗਜ਼ਾਮਪਲ ਹੈ। ਇੱਥੇ ਕਿਹੜਾ ਬੰਦਾ ਕਦੋਂ ਤੁਹਾਨੂੰ ਕੀ ਬਣ ਕੇ ਟੱਕਰਦਾ ਹੈ, ਇਹ ਕਿਸੇ ਦਾ ਇੱਥੇ ਗਦੌੜਾ ਨਹੀਂ ਫੇਰਿਆ ਹੋਇਆ ਵੀ ਕੌਣ ਮੁੱਖ ਮੰਤਰੀ ਬਣੂ, ਕੌਣ ਇੱਥੇ ਐਮਐਲਏ।